ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Punjab Info TV ਤੇ। ਬਾਈ ਕੋਲ ਕਾਰ ਵਿਕਾਊ ਜੀ, 2003 ਮਾਡਲ ਜੈਨ, ਠੀਕ ਹੈ ਨਾ। ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਤੋਂ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਮ ਪਰਵਿੰਦਰ ਸਿੰਘ ਜੀ।
ਪਿੰਡ?
ਪਿੰਡ ਭੋਜੋਵਾਲ ਜੀ।
ਜ਼ਿਲ੍ਹਾ?
ਜ਼ਿਲ੍ਹਾ ਸੰਗਰੂਰ ਪੈ ਜਾਂਦਾ ਜੀ, ਤਹਿਸੀਲ ਧੂਰੀ ਪੈ ਜਾਂਦੀ ਹੈ।
ਠੀਕ ਹੈ। ਹਾਂਜੀ, ਕਾਰ ਦੱਸੋ ਕਿਹੜਾ ਮਾਡਲ ਆ?
ਇਹ 3 ਮਾਡਲ ਆ ਜੀ, 2003।
Engine gear?
Engine gear ਦੀ ਓਕੇ ਆ ਜੀ।
ਏਸੀ?
ਏਸੀ ਉਸੀ ਸਭ ਕੁਝ ਓਕੇ ਜੀ, 10 ਕੁ ਦਿਨਾਂ ਸਰਵਿਸ ਕਰਾਈ ਨੂੰ।
ਠੀਕ ਹੈ, ਲਾਏ ਚੈੱਕ ਕਰ ਸਕਦੇ।
ਲਾਏ ਲੂਏ ਲੱਗੇ ਹੋਏ ਆਗੇ ਵਧੀਆ।
ਠੀਕ ਹੈ ਜੀ।
ਹਾਂ, ਤੇ ਬਸ ਟਾਇਰ ਕੱਲੇ ਲਵਾ ਹੁੰਦੇ ਆਗੇ।
ਠੀਕ ਹੈ, ਕੱਲੇ ਟਾਇਰ ਲਵਾਉਣ ਵਾਲੇ ਆ?
ਹਾਂ, ਕੱਲੇ ਟਾਇਰ ਲਵਾਉਣਾ, ਹੋਰ ਕੋਈ ਕੰਮ ਨਹੀਂ ਭਾਲਦੀ।
ਰੇਟ ਭਰਾ ਜਾਇਜ਼ ਜ਼ਿਆਦਾ?
ਰੇਟ ਆਪਾਂ ਫੋਨ ਤੇ ਕਰ ਲਾਂਗੇ ਬਾਈ, ਜਿਹਨੇ ਲੈਣੀ ਹੋਊਗੀ।
ਠੀਕ ਹੈ ਜੀ। ਲਓ ਭਰਾ ਲਾਏ ਚੈੱਕ ਕਰ, ਗੱਡੀ ਬਹੁਤ ਸਾਫ਼ ਆ।
ਰੇਟ ਬਿਲਕੁਲ ਜਾਇਜ਼ ਹੋਊਗਾ।
ਬਾਕੀ ਅੰਦਰੋਂ ਕੰਡੀਸ਼ਨ ਦਿਖਾਵਾਂਗੇ, ਬਾਕੀ ਵੱਡੀ ਵੀਡੀਓ ਬਣਾਈ ਹੈ ਭਰਾ, ਉਹ ਸਟਾਰਟ ਸਟੂਟ ਕਰਕੇ ਦਿਖਾਈ ਵੀ ਆ। ਲਓ ਜੀ, 2003 ਮਾਡਲ, ਲੁੱਕ ਚੈੱਕ ਕਰ ਸਕਦੇ ਭਰਾ, ਠੀਕ ਹੈ ਨਾ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355। ਬਾਈ ਜੀ ਦਾ ਨੰਬਰ ਲਾਵਾਂਗੇ ਸਕਰੀਨ ਤੇ ਭਰਾ, ਟਾਈਟਲ 'ਚ ਲਿਖਿਆ ਹੁੰਦਾ ਨੰਬਰ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.